Hello guys, welcome to my new vlog. ਤੇ ਗਾਇਜ਼, ਅੱਜ ਅਸੀਂ ਵਲੌਗ ਚਾਲੂ ਕਰਨੇ ਆ। 1 ਵਜ ਗਿਆ ਦੁਪਹਿਰ ਦਾ ਤੇ ਦੁਪਹਿਰ ਦਾ ਹੋਣ ਡਿਆ ਲੰਚ। ਹੁਣ ਅੱਜ ਕਿਤੇ ਨਹੀਂ ਗਏ ਬੱਚੇ, ਅੱਜ ਘਰੇ ਸੀ ਤੇ ਛੁੱਟੀ ਸੀ ਉਹਨਾਂ ਨੂੰ। ਤੇ ਆਪਾਂ ਬਣਾਉਂਦੇ ਆ ਉਹਨਾਂ ਵਾਸਤੇ ਮੈਗੀ ਤੇ ਨਾਲ ਬਣਾਉਂਦੇ ਆ ਘਰੇ ਸਮੋਸੇ, ਤੇ ਤੁਹਾਨੂੰ ਦਿਖਾਉਂਦੇ ਆ ਬਾਅਦ ਵਿੱਚ, ਠੀਕ ਆ। ਮੈਗੀ ਆਪਾਂ ਧਰ ਲਈ ਆ ਤੇ ਸਮੋਸੇ ਬਣਾਉਣ ਲੱਗੇ ਦੱਸਾਂਗੇ। ਮੈਗੀ ਤੇ ਆਮ ਹੀ ਸਾਰਿਆਂ ਨੂੰ ਪਤਾ ਕਿ ਕਿੱਦਾਂ ਬਣਾਈ ਦੀ। ਸਮੋਸੇ ਬਣਾਉਣ ਦਾ ਨਵਾਂ ਤਰੀਕਾ ਤੁਹਾਨੂੰ ਦੱਸਦੀ ਹਾਂ, ਉਹ ਵੀ ਵੇਟ ਕਰਿਓ ਥੋੜ੍ਹੀ ਦੇਰ ਤੱਕ। ਗਾਇਜ਼, ਮੈਗੀ ਬਣਦੀ ਆ ਤੇ ਕੀ ਨਾ ਮੈਗੀ ਰਿੱਝਦੀ ਪਈ ਆ ਪਫ ਦੇ ਨਾਲ, ਦੇਖੋ। ਤੇ ਆ ਮੈਂ ਆਟਾ ਵੀ ਗੁੰਨ ਕੇ ਰੱਖ ਲਿਆ ਸੀ ਮੈਦੇ ਦਾ। ਹੁਣ ਇਹਦੇ ਬਣਾਵਾਂਗੇ ਆਪਾਂ, ਪਹਿਲਾਂ ਆਟੇ ਨਾਲ ਰੋਟੀਆਂ ਬਣਾ, ਰੋਟੀ ਵਾਂਗੂ ਰੋਟੀ ਬਣਾਵਾਂਗੇ, ਫਿਰ ਤੁਹਾਨੂੰ ਦੱਸਦੇ ਹਾਂ ਕਿ ਇਹ ਮਤਲਬ ਕਿਸ ਤਰ੍ਹਾਂ ਅੱਗੋਂ ਕਰਨਾ ਵਾ। ਪਹਿਲਾਂ ਇਹਦੀ ਰੋਟੀ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਆ। ਗਾਇਸ, ਪੇੜਾ ਲੈ ਲਿਆ ਛੋਟਾ ਜਿਹਾ, ਹੁਣ ਇਹਨੂੰ ਵੇਲਦੇ ਹਾਂ। ਗਾਇਸ, ਇਦਾਂ ਦੀ ਰੋਟੀ ਪਤਲੀ ਸਾਰੀ ਬਣਾ ਲਈ ਆ, ਲੰਬੀ ਜਿਹੀ ਬਣਾਉਣੀ ਆ। ਇਹਦੇ ਸਿਰਫ ਦੋ ਹਿੱਸੇ ਕਰਨੇ ਆ, ਇਹਦੇ ਸੈਂਟਰ 'ਚ ਦੋ ਹਿੱਸੇ ਹੋ ਗਏ ਤੇ ਸਾਰੀਆਂ ਰੋਟੀਆਂ ਇੱਦਾਂ ਹੀ ਬਣਾ ਕੇ ਰੱਖ ਲੈਣੀਆਂ ਵਾ।
ਅੰਮਾ, ਆ ਕੀ ਆ? ਪੂਰੀਆਂ।
ਗਾਇਸ, ਮੈਗੀ ਬਣ ਗਈ ਆ ਤੇ ਬਸ ਹੁਣ ਬੱਚਿਆਂ ਨੂੰ ਪਾਣੀ ਦਿੰਦੇ ਪਹਿਲਾਂ। ਗਾਇਸ, ਤੇਲ ਰੱਖਤਾ ਇਹ ਗਰਮ ਹੋਣ ਵਾਸਤੇ, ਓਨਾ ਚਿਰ ਆਪਾਂ ਵੇਲ ਲਈਏ, ਬਣਾ ਲਈਏ। ਪਾ ਦਿੱਤਾ ਵਾ, ਪਹਿਲਾਂ ਪਾ ਦਿੱਤਾ ਸੀ ਤੇ ਥੋੜ੍ਹਾ ਜਿਹਾ ਘੱਟ ਸੀ ਤੇ ਹੁਣ ਥੋੜ੍ਹਾ ਜਿਹਾ ਪਾਇਆ ਵਾ ਤੇ ਗਰਮ ਹੋਣ ਦਿਆ ਵਾ। ਇਹਨੂੰ ਜਿੰਨਾ ਚਿਰ ਪੂਰਾ ਗਰਮ ਨਹੀਂ ਹੋਊਗਾ, ਚੰਗੀ ਤਰ੍ਹਾਂ ਗਰਮ ਨਹੀਂ ਹੋਊਗਾ, ਓਨਾ ਚਿਰ ਇਹਦਾ ਇੱਦਾਂ ਹੀ ਤੇਜ਼ 'ਤੇ ਰੱਖਤਾ ਗੈਸ ਨੂੰ। ਤੇ ਗਾਇਸ, ਇਹ ਆਲੂ ਹੀ ਸਵੇਰੇ ਸਾਰੀ ਰੋਟੀ ਵਾਲਾ ਪ੍ਰੋਸੈਸਰ ਹੀ ਜਿਹੜਾ ਆਲੂ ਵਾਲੇ ਪਰੌਂਠੇ 'ਚ ਬਣਾਈਦਾ ਵਾ, ਉਹ ਪਿਆ ਹੋਇਆ ਸੀ ਤੇ ਇਹਦੇ ਆਪਾਂ ਬਣਾਉਣੇ ਆ ਸਮੋਸੇ। ਤੇ ਆਹ ਸਾਰੇ ਅਸੀਂ ਕੱਟ ਕੇ ਰੱਖ ਲਏ ਸੀ, ਇਹਦੇ ਹੁਣ ਭਰਨੇ ਆ। ਗਾਇਸ, ਇਹਨੂੰ ਟਰਾਈਐਂਗਲ ਨੂੰ ਕੋਨ ਵਾਂਗੂ ਫੋਲਡ ਕਰਨਾ, ਬਸ ਉਹ ਨਹੀਂ ਹੋਣ ਦਿਆ ਕਿਉਂਕਿ ਜ਼ਿਆਦਾ ਪਤਲਾ ਹੋ ਗਿਆ ਸੀ, ਤੇਲ ਲੱਗ ਗਿਆ ਜ਼ਿਆਦਾ, ਘਿਓ ਨਹੀਂ, ਤੇਲ ਨਹੀਂ, ਸੌਰੀ, ਰਿਫਾਇੰਡ ਲੱਗ ਗਿਆ। ਰਿਫਾਇੰਡ ਦੇ ਕਰਕੇ ਇਹ ਖਿਸਕਦਾ ਹੀ ਜਾਂਦਾ। ਜੇ ਜੋੜਦੀ ਤੇ ਉਹ ਹੱਥ ਨੂੰ ਚਿਪਕ ਜਾਂਦਾ, ਜੇ ਕਿੰਨਾ ਐਂ ਟਰਾਈਐਂਗਲ ਬਣਾਉਂਦੇ ਹਾਂ ਤੇ ਉਹ ਇੱਕ ਸਾਈਡ ਤੋਂ ਨਿਕਲ ਜਾਂਦਾ। ਉਹ ਤਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ। ਚਲੋ ਦੇਖਦੇ ਹਾਂ ਬਣਦਾ ਕਿ ਨਹੀਂ, ਫਿਰ ਬਣਾ ਵੇਖੀ ਜਾਓ ਤੁਸੀਂ ਨਾਲ ਨਾਲ।
ਗਾਇਸ,
ਤੇ ਸਮੋਸੇ ਆਪਾਂ ਬਣਾਉਂਦੇ ਆ, ਤਲਦੇ ਆ। ਮੈਡਮ ਉੱਧਰ ਦੇ ਆ ਬਣਾਉਣ ਤੇ ਆਪਾਂ ਦੋ ਕੱਟਤੇ ਆ, ਉਹ ਸਾਹਮਣੇ ਵੇਖ ਸਕਦੇ ਨਹੀਂ। ਹੁਣ ਆਹ ਵੀ ਆਪਾਂ ਫਰਾਈ ਕੀਤਾ ਤੇ ਗਾਇਸ, ਬਣੇ ਰਹੋ ਵੀਡੀਓ ਨਾਲ ਤੇ ਖਾ ਕੇ ਤੇ ਫਿਰ ਤੁਹਾਨੂੰ ਦੱਸਾਂਗੇ ਕਿੱਦਾਂ ਦੇ ਬਣੇ ਆ। ਅਸੀਂ ਤੇ ਬਣਾਉਂਦੇ ਪਏ ਆ, ਜਦੋਂ ਬਣ ਗਏ ਤੁਹਾਨੂੰ ਫਿਰ ਦਿਖਾਵਾਂਗੇ ਵੀਡੀਓ ਤੇ।
ਮਟੀਰੀਅਲ ਮੁੱਕ ਗਿਆ ਏ ਤੇ ਇੰਨੇ ਕੁ ਸਮੋਸੇ ਬਣੇ ਆ, ਇੱਕ, ਦੋ ਜਾਂ ਚਾਰ, ਪੰਜ, ਤੇ ਦੋ ਕੁ ਉੱਥੇ ਹੋਣਗੇ, ਇੱਕ ਪਿਆ ਹੋਣਾ ਏ। ਤੇ ਇੰਨੇ ਕੁ ਬਣੇ ਬਸ ਖਾਣ ਜੋਗੇ, ਫਿਰ ਕਿਸੇ ਦਿਨ ਬਣਾ ਲਾਂਗੇ। ਤੇ ਮਸਾਲਾ ਪਾ ਲਿਆ, ਨਮਕ ਇਦਾਂ ਨਹੀਂ ਸੁੱਟੋ ਉਹਦੇ 'ਚ। ਹਾਂ, ਹੋਰ ਪਾ ਲਓ। ਇਹਨੂੰ ਹੁਣ ਚੰਗੀ ਤਰ੍ਹਾਂ ਗੋ ਕੇ ਭਾਂਡੇ ਸਾਰੇ ਰੱਖਤੇ ਆ, ਇਹਨਾਂ ਨੂੰ ਹੁਣ ਮਿਲਾ ਕੇ। ਤੇ ਗਾਇਸ, ਆਹ ਰੋਟੀ ਬਣਾ ਲਈ ਆ ਤੇ ਉਹ ਦੋ ਪੇੜੇ ਬਣਾ ਕੇ ਰੱਖ ਲਏ, ਉਹਨਾਂ ਨੂੰ ਵੀ ਆਪਾਂ ਕਰਾਂਗੇ। ਤੇ ਹੁਣ ਇਹਦੇ ਉਹ ਬਣਾਵਾਂਗੇ, ਤੁਸੀਂ ਸਮਝ ਹੀ ਗਏ ਹੋਵੋਗੇ ਕੀ ਬਣਾਉਣਾ ਵਾ।
ਮਟਰ।
ਤੇ
ਲਾਲ।
ਇਹ ਗਾਈਜ਼ ਇਦਾਂ ਦਾ ਕੱਟ ਕੇ ਪਿਆਰ ਜੇ ਨਾਲ, ਥੋੜੇ ਜਿਹੇ ਹੋ ਗਏ ਆ, ਕਿਉਂਕਿ ਜਲਦੀ ਜਲਦੀ ਤਾਂ ਨਹੀਂ, ਗਰਮੀ ਬੜੀ ਲੱਗਣ ਡਈ ਸੀ, ਪਿਆਰ ਨਾਲ ਕਰ ਹੀ ਲੈਂਦੇ ਆ। ਆ ਵੇਖੋ, ਉਹਨੂੰ ਕੋਈ ਨਹੀਂ, ਉਹ ਸਹੀ ਕਰ ਲਾਂਗੇ।
ਮੈਂ ਸਮੋਸਾ ਵੇਖ ਨੇ ਬਣਾਇਆ।
ਹਾਂ, ਸਮੋਸਾ।
ਬੰਦ ਆਲੂ ਟਿੱਕੀ ਬਣਾਇਆ।
ਆ ਵੇਖੋ, ਆਹ ਦਾ।
ਆ ਕੀ ਆ?
ਇਹ ਬਣਦੇ ਨੇ ਮਟਰ। ਗਾਈਜ਼, ਆਪਾਂ 20 ਰੁਪਏ ਦਾ ਮੈਦਾ ਲਿਆਂਦਾ ਸੀ ਕੱਲਾ, ਇਹਦੇ ਵਿੱਚੋਂ ਇੱਕ ਦਿਨ ਪੂੜੀਆਂ ਬਣਾ ਲਈਆਂ।
20 ਦਾ ਨਹੀਂ ਲੈਣਾ, ਕਿਲੋ ਹੈ ਮੈਦਾ। ਕਿਲੋ ਮੈਦਾ ਲਿਆਂਦਾ।
ਕਿਲੋ ਹੀ?
ਹਾਂ।
ਚਲ ਕਿਲੋ ਲਿਆਂਦਾ ਸੀ। ਕਿੰਨੇ ਦਾ ਆਇਆ ਸੀ?
ਹੋਣਾ 38 ਰੁਪਏ।
ਪੰਜੀਆਂ ਦਾ?
30, 38, 35 ਕੁ ਦਾ ਹੋਣਾ।
ਅੱਛਾ, 25-30 ਰੁਪਏ ਦਾ ਸਾਰਾ ਹੈਗਾ ਸੀ, ਜਿਹਦੇ ਵਿੱਚ ਇੱਕ ਦਿਨ ਆਪਾਂ ਪੂੜੀਆਂ ਬਣਾ ਲਈਆਂ ਸੀ ਬੱਚਿਆਂ ਨੂੰ ਸਕੂਲ ਭੇਜਣ ਵਾਸਤੇ, ਉਹ ਟਿਫਨ 'ਚ, ਤੇ ਥੋੜਾ ਜਿਹਾ ਬਚਿਆ ਸੀ। ਨਹੀਂ, ਅਜੇ ਵੀ ਕੁਝ ਬਚਿਆ ਵਾ, ਮੈਂ ਰੱਖਿਆ ਵਾ। ਤੇ ਆਹ ਜਿਹੜੇ ਹੈਗੇ ਸੀ, ਆਹ ਵੀ ਪਾ ਲਓ।
ਤੇ ਇਸੇ ਦੂਜੀ ਰੋਟੀ ਆ। ਪਹਿਲੀ ਰੋਟੀ ਦੇ ਵਿੱਚੋਂ ਮਟਰ ਬਣਾ ਲਏ ਸੀ, ਹੁਣ ਇਹ ਦੂਜੀ ਰੋਟੀ ਆ। ਇੱਕ ਪੇੜਾ ਹੋਰ ਪਿਆ ਏ ਜਿਹਦੇ ਵਿੱਚੋਂ ਮਟਰ ਤਿਆਰ ਹੋਣੇ ਆ। ਮੈਂ ਕਰਨ ਹੀ ਦਈ ਸੀ।
ਪਤਲੇ ਪਤਲੇ ਕਰਨਾ, ਮੋਟੇ ਜ਼ਿਆਦਾ ਲੱਗ ਜਾਂਦੇ ਆ।
ਅਲੱਗ ਅਲੱਗ ਰੱਖਣੇ ਸੀ। ਆਰਵਨ ਤੇ ਮੰਨਤ ਨੇ ਸਮੋਸਾ ਲੈ ਲਿਆ ਨਾ।
ਉਹਨਾਂ ਨੇ ਨੀ ਲਿਆ ਆਦਮ ਨੇ।
ਮਟਰ ਦਾਦੂ ਨੂੰ ਚੈੱਕ ਕਰਾ ਗਿਆ ਜਾ।
ਤੇ ਗਾਇਸ, ਮਟਰ ਹੋਣ ਸਾਡੇ ਤਿਆਰ। ਮੇਰਾ ਵੇਲੋ ਫੁੱਲਣ ਦੇ।
ਕੁਝ ਨਹੀਂ ਪਾਇਆ, ਸਿਰਫ ਰਿਫਾਈਂਡ ਨਾਲ ਮੁੱਕੀ ਦਿੱਤੀ ਆ। ਸਿਰਫ ਨਮਕ ਤੇ ਮਸਾਲਾ ਹੀ ਪਾਇਆ, ਹੋਰ ਕੁਝ ਨਹੀਂ ਪਾਇਆ।
ਤੇ ਗਾਇਸ, ਜੇ ਤੁਸੀਂ ਬਣਾਉਣਾ ਚਾਹੁੰਦੇ ਤਾਂ ਸਾਡੀ ਵੀਡੀਓ ਵੇਖ ਲਓ ਫਿਰ।
ਸਿੰਪਲ ਹੀ ਆਮ ਹੀ ਘਰ ਦੇ ਵਿੱਚ ਕੋਈ ਆ। ਬੱਬੂ, ਉਹ ਤੇਲ ਪੈ ਜਾਊਗਾ ਹੱਥ ਤੇ।
ਪਾਸੇ ਓਏ।
ਆਹ ਸਾਰੇ ਫੋਲਡ ਕਰ ਦਿੱਤੇ ਇਹਨੇ।
ਤੂੰ ਜਾਣਨਾ ਨਹੀਂ ਆਂਦਾ, ਤੇਰੇ ਮੈਂ 70 ਰੁਪਏ ਦੇਣੇ ਤੈਨੂੰ।
ਗਾਇਜ਼, ਕੱਢ ਕੇ ਬਣਾ ਕੇ ਤੇ ਫਿਰ ਤੁਹਾਨੂੰ। Okay guys, like, share, comment channel ਨੂੰ ਜ਼ਰੂਰ ਕਰਿਓ।